ਉਹ 8-10 ਬੰਦੇ ਲੈ ਕੇ ਆਇਆ, ਦਾਤ ਦੂਤ ਬੋਤਲਾਂ ਬਾਤਲਾਂ ਲੈ ਕੇ ਆਇਆ। ਉਹ ਮੇਰੇ ਜਿਹੜੇ ਜਿਨ੍ਹਾਂ ਨੇ ਸਟੋਲ ਲਾਇਆ ਸੀ, ਉਹਦੇ ਸਿਰ 'ਚ ਦਾਤ ਮਾਰੀ ਜੀ, ਪੂਰਾ ਸਿਰ ਫਟ ਗਿਆ ਇੱਥੋਂ। ਮੇਰੇ ਫਰੈਂਡ ਨੇ ਤਾਂ ਉੱਥੇ ਸਟੋਲ ਲਾਇਆ ਹੋਇਆ ਸੀ, ਉਹ ਆਪਣਾ ਜੈਕਟ ਵਗੈਰਾ ਵੇਚਦੇ ਆ, ਉਹ ਸਟੋਲ ਲਾਇਆ ਹੋਇਆ ਸੀ। ਨਸ਼ਾ ਨੁਸ਼ਾ ਕੀਤਾ ਹੋਇਆ ਸੀ ਜੀ ਉਹਨਾਂ ਨੇ। ਉਹ ਤਾਂ ਸੁਣਦੇ ਹੀ ਨਹੀਂ ਸੀਗੇ, ਇਹੀ ਸੀਗਾ, ਇਹੀ ਸੀਗਾ। ਆਂਦੇ ਸਿੱਧਾ ਦਾਤ ਮਾਰਿਆ ਉਹਦੇ ਸਿਰ 'ਚ। ਸੱਤ ਅੱਠ ਬੰਦੇ ਸੀਗੇ ਉਹ, ਉਹਨਾਂ ਨੇ ਬਸ ਦੂਜੇ ਨੂੰ ਫੜਿਆ, ਉਹਦੇ ਬੋਤਲਾਂ ਮਾਰੀਆਂ। ਪਹਿਲਾਂ ਹੀ ਲੈ ਕੇ ਆਏ ਸੀ ਸਮਾਨ, ਡੰਡੇ, ਦਾਤ ਦੂਤ ਸਭ ਕੁਝ ਲੈ ਕੇ ਆਏ ਸੀ ਉਹ। ਸਟੋਲ ਤੇ ਵੀ ਇੱਕ ਮੁੰਡੇ ਨੂੰ ਮੈਂ ਛੱਡ ਕੇ ਆਇਆ ਤੇ ਹੁਣ ਵੀ ਉਹ 8-10 ਬੰਦੇ ਆ ਕੇ ਕਹਿ ਰਹੇ ਆ ਕਿ ਬਈ ਅੱਗ ਲਾ ਦੇਣੀ ਮਾਲ ਨੂੰ, ਇਹ ਕਰ ਦੇਣਾ, ਉਹ ਕਰ ਦੇਣਾ। ਉਹ ਮੈਨੂੰ ਬਾਰ-ਬਾਰ ਫੋਨ ਕਰੀ ਜਾ ਰਿਹਾ।
Ludhiana ਦੇ ਚੀਮਾ ਚੌਂਕ ਦੇ ਨਜ਼ਦੀਕ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਦੋ ਵਿਅਕਤੀ ਘਾਇਲ ਹੋਏ ਹਨ। ਆਖਿਰਕਾਰ ਮਾਮਲਾ ਕੀ ਹੋ ਗਿਆ, ਕਿਸ ਤਰ੍ਹਾਂ ਦੀ ਗੁੰਡਾਗਰਦੀ ਹੋਈ ਹੈ, ਕਿਸ ਦੇ ਵੱਲੋਂ ਕੀਤੀ ਗਈ ਹੈ, ਇਹ ਸਾਰੀ ਜਾਣਕਾਰੀ ਇਸ ਸ਼ਖਸ ਕੋਲ ਲੈਣੇ ਆ। ਮੇਰੇ ਨਾਲ ਮੌਜੂਦ ਹੈ। ਪਹਿਲੇ ਇਹਨਾਂ ਦਾ ਨਾਮ ਪੁੱਛਾਂਗੇ। ਕੀ ਨਾਮ ਹੈ ਤੁਹਾਡਾ?
ਫਰਮਾਨ ਸਰ ਮੇਰਾ ਨਾਮ।
ਫਰਮਾਨ, ਕੀ ਮਾਮਲਾ ਹੋ ਗਿਆ, ਕਿਸ ਤਰ੍ਹਾਂ ਦੀ ਗੁੰਡਾਗਰਦੀ ਹੋਈ, ਕੌਣ ਦੋ ਲੋਕ ਘਾਇਲ ਹੋਏ?
ਸਰ, ਜਿਹੜੇ ਘਾਇਲ ਹੋਇਆ ਉਹ ਮੇਰੇ ਫਰੈਂਡ ਸੀਗੇ ਤੇ ਜਿਹੜੇ ਉਹ ਦੋ ਪਾਰਟੀਆਂ ਉੱਥੇ ਲੜ ਰਹੀ ਸੀ ਅੱਧੇ ਘੰਟੇ ਤੋਂ, ਉਹ ਉੱਥੇ ਲੜਦੇ ਪਏ ਸੀਗੇ। ਇੱਕ ਮੁਲਾਜ਼ਮ ਆਇਆ, ਇੱਕ ਪਾਰਟੀ ਨੂੰ ਲੈ ਕੇ ਜਾ ਰਿਹਾ ਸੀ। ਮੇਰੇ ਫਰੈਂਡ ਨੇ ਇੰਨਾ ਕਿਹਾ ਕਿ ਬਈ ਇਹ ਤੁਸੀਂ ਦੋਨੇ ਪਾਰਟੀਆਂ ਨੂੰ ਲੈ ਕੇ ਜਾਓ। ਉਹ ਮੁਲਾਜ਼ਮ ਇੱਕ ਪਾਰਟੀ ਨੂੰ ਲੈ ਕੇ ਚਲੇ ਗਏ। ਉਹ ਦੂਜੀ ਪਾਰਟੀ ਵਾਲੇ ਨੇ, ਦੂਜਾ ਜਿਹੜਾ ਮੁੰਡਾ ਸੀਗਾ, ਉਹ 8-10 ਬੰਦੇ ਲੈ ਕੇ ਆਇਆ, ਦਾਤ ਦੂਤ ਬੋਤਲਾਂ ਬਾਤਲਾਂ ਲੈ ਕੇ ਆਇਆ। ਉਹ ਮੇਰੇ ਜਿਹੜੇ ਜਿਨ੍ਹਾਂ ਨੇ ਸਟੋਲ ਲਾਇਆ ਸੀ, ਉਹਦੇ ਸਿਰ 'ਚ ਦਾਤ ਮਾਰੀ ਜੀ, ਪੂਰਾ ਸਿਰ ਫਟ ਗਿਆ ਇੱਥੋਂ। ਦੂਜਾ ਮੁੰਡਾ ਸੀਗਾ, ਦੋ ਮੁੰਡੇ ਸੀਗੇ ਨਾ ਉਹ, ਦੂਜੇ ਮੁੰਡੇ ਦੇ ਬੋਤਲਾਂ ਮਾਰੀਆਂ ਸਿਰ 'ਚ, ਹੱਥ ਤੇ, ਤੇ ਉਹ ਮਾਰ ਕੇ ਚਲੇ ਗਏ ਜੀ।
ਅੱਛਾ, ਕਿਉਂ ਲੜਾਈ ਕਿਉਂ ਹੋਈ ਸੀ, ਕਿਸ ਗੱਲ ਦੀ ਲੜਾਈ ਹੈ?
ਲੜਾਈ ਸਰ ਉਹ ਦੋ ਪਾਰਟੀਆਂ ਦੀ ਸੀਗੀ, ਉਹਨਾਂ ਨੂੰ ਹੀ ਪਤਾ ਹੈ, ਤਾਂ ਆਪਾਂ ਨੂੰ ਪਤਾ ਨਹੀਂ।
ਅੱਛਾ, ਤੇ
ਤੇ ਮੇਰੇ ਫਰੈਂਡ ਨੇ ਤਾਂ ਉੱਥੇ ਸਟੋਲ ਲਾਇਆ ਹੋਇਆ ਸੀ।
ਓਕੇ।
ਉਹ ਆਪਣਾ ਜੈਕਟ ਵਗੈਰਾ ਵੇਚਦੇ ਆ, ਉਹ ਸਟੋਲ ਲਾਇਆ ਹੋਇਆ ਸੀ। ਉਹਨਾਂ ਨੇ ਤਾਂ ਸਿਰਫ ਪੁਲਿਸ ਵਾਲਿਆਂ ਨੂੰ ਇਹ ਕਿਹਾ ਵੀ ਦੋਨੇ ਪਾਰਟੀਆਂ ਨੂੰ ਲੈ ਜਾਓ। ਇਹੀ ਖੁੰਦਕ 'ਚ ਆ ਕੇ ਉਹ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਜੀ ਉਹਨਾਂ ਨੇ। ਉਹ ਤਾਂ ਸੁਣਦੇ ਹੀ ਨਹੀਂ ਸੀਗੇ, ਇਹੀ ਸੀਗਾ, ਇਹੀ ਸੀਗਾ। ਆਂਦੇ ਸਿੱਧਾ ਦਾਤ ਮਾਰਿਆ ਉਹਦੇ ਸਿਰ 'ਚ। ਸੱਤ ਅੱਠ ਬੰਦੇ ਸੀਗੇ ਉਹ, ਉਹਨਾਂ ਨੇ ਬਸ ਦੂਜੇ ਨੂੰ ਫੜਿਆ, ਉਹਦੇ ਬੋਤਲਾਂ ਮਾਰੀਆਂ। ਪਹਿਲਾਂ ਹੀ ਲੈ ਕੇ ਆਏ ਸੀ ਸਮਾਨ, ਡੰਡੇ, ਦਾਤ ਦੂਤ ਸਭ ਕੁਝ ਲੈ ਕੇ ਆਏ ਸੀ ਉਹ।
ਤੁਹਾਡੀ ਕੋਈ ਨਿੱਜੀ ਰੰਜਿਸ਼ ਸੀ ਉਹਦੇ ਨਾਲ?
ਨਾ ਜੀ ਨਾ, ਅਸੀਂ ਤਾਂ ਜਾਣਦੇ ਵੀ ਨਹੀਂ ਉਹਨਾਂ ਨੂੰ, ਸ਼ਕਲ ਵੀ ਪਹਿਲੀ ਵਾਰੀ ਦੇਖੀ ਉਹਨਾਂ ਦੀ। ਉਹਨਾਂ ਨੇ ਵੀ ਤੇ ਮੈਂ ਵੀ ਪਹਿਲੀ ਵਾਰੀ ਸ਼ਕਲ ਦੇਖੀ ਆ ਉਹਨਾਂ ਦੀ।
ਤੇ ਤੁਹਾਡੇ ਦੋਸਤ ਨੇ ਫਿਰ ਕਿੱਦਾਂ ਮਾਰੀਆਂ, ਕਿਉਂ ਮਾਰੀਆਂ ਸੱਟਾਂ?
ਸਰ, ਇਸੇ ਗੱਲ ਤੇ ਮਾਰੀ ਆ ਕਿ ਵੀ ਉਹ ਕਹਿੰਦਾ ਸੀ ਕਿ ਵੀ ਪੁਲਿਸ ਵਾਲੇ ਨੂੰ ਇੰਨੀ ਗੱਲ ਕਹਿਤੀ ਕਿ ਜੀ ਦੋਨੇ ਪਾਰਟੀਆਂ ਨੂੰ ਲੈ ਕੇ ਜਾਓ, ਅਸੀਂ ਤਾਂ ਇੱਥੇ ਕੰਮ ਕਰ ਰਹੇ ਹਾਂ। ਇੱਕ ਘੰਟਾ ਹੋ ਗਿਆ ਇਹਨੂੰ, ਅੱਧਾ ਪੌਣਾ ਘੰਟਾ ਹੋ ਗਿਆ।
ਦੋਨੋਂ ਪਾਰਟੀਆਂ ਪਹਿਲੇ ਲੜ ਰਹੀਆਂ ਸੀ ਉੱਥੇ?
ਹਾਂਜੀ ਹਾਂਜੀ, ਅੱਧੇ ਪੌਣੇ ਘੰਟੇ ਤੋਂ ਉਹ ਲੜ ਰਹੇ ਸੀਗੇ, ਉਹ ਇੱਕ ਦੂਜੇ ਨਾਲ ਗੱਲ ਕਰ ਰਹੇ ਸੀਗੇ।
ਕੀਤਾ ਸੀ?
ਉਹ ਨਸ਼ੇੜੀ ਸੀਗੇ ਸਰ, ਉਹ ਇੱਕ ਦੂਜੇ ਨੂੰ ਕਹਿ ਰਹੇ ਸੀਗੇ ਮੇਰੇ ਤੇ 302 ਦਾ ਪਰਚਾ ਕਰਾਇਆ ਇਹਨੇ ਤੇ ਇਹ ਚਿੱਟਾ ਵੇਚਦਾ ਆ, ਇਹ ਗੱਲਾਂ ਚੱਲ ਰਹੀਆਂ ਸੀ ਉਹਨਾਂ ਦੀ। ਬਸ ਉਹ ਮੁਲਾਜ਼ਮ ਆ ਗਏ ਤੇ ਮੇਰੇ ਫਰੈਂਡ ਨੇ ਇੰਨੀ ਗੱਲ ਕਹੀ ਆ ਕਿ ਜੀ ਇਹ ਦੋਨੇ ਪਾਰਟੀਆਂ ਨੂੰ ਲੈ ਕੇ ਜਾਓ ਜੀ, ਸਾਡਾ ਤਾਂ ਕੰਮ ਵੀ ਇਹਨਾਂ ਨੇ ਰੋਕਿਆ ਪਿਆ ਇਹਨਾਂ ਨੇ। ਉਹਨਾਂ ਨੂੰ 8-10 ਬੰਦੇ ਆਏ, ਉਹ ਆਂਦੇ ਹੀ ਦਾਤ ਮਾਰਿਆ ਉਹਨੇ, ਬੋਤਲਾਂ ਮਾਰੀਆਂ ਸਰ।
ਕਿੱਥੇ ਕਿੱਥੇ ਉਹਨਾਂ ਦੇ ਸੱਟਾਂ ਲੱਗੀਆਂ ਵਾ?
ਸਰ, ਪੂਰਾ ਸਿਰ ਫਟ ਗਿਆ ਇੱਕ ਦਾ ਤਾਂ, ਲੱਤ ਲੁੱਤ ਤੇ ਵੀ।
ਕਿਹਦਾ ਸਿਰ ਫਟਿਆ?
ਦਿਲਸ਼ਾਦ ਨਾਂ ਆ ਉਹਦਾ।
ਅੱਛਾ।
ਉਹਦਾ ਸਿਰ ਫਟਿਆ ਹੋਇਆ ਪੂਰਾ, ਦਾਤ ਮਾਰਿਆ ਜੀ ਏਦਾਂ।
ਅੱਛਾ।
ਤੇ ਬੰਟੀ ਦੇ ਬੋਤਲਾਂ ਮਾਰੀਆਂ ਸਿਰ 'ਚ।
ਅੱਛਾ।
ਉਹਨੂੰ ਤਾਂ ਹੋਸ਼ ਹੀ ਨਹੀਂ ਆ ਰਿਹਾ ਸਰ ਬੰਟੀ ਨੂੰ ਤਾਂ।
ਹਾਂ।
ਦੋਨੇ ਸੀਰੀਅਸ ਆ ਸਰ, ਬਹੁਤ ਜ਼ਿਆਦਾ ਸੀਰੀਅਸ ਆ।
ਕਿੰਨੇ ਵਜੇ ਦੀ ਘਟਨਾ ਹੋਣੀ ਸਾਰੀ ਹੈ?
ਇਹ ਸਰ ਹੁਣੀ ਕੋਈ ਟਾਈਮ ਕੀ ਹੋ ਗਿਆ ਸਰ, ਇਹ ਹੋਣੀ ਆ ਕੋਈ 7, 7:15 ਦੀ।
7, 7:15 ਦੀ।
ਹਾਂਜੀ।
ਤੇ ਉਹ ਕਿੰਨੇ ਕੁ ਜਾਣੇ ਸੀ ਦੋ ਜਿਹੜੇ ਦੋ ਆਪਸ ਦੇ ਵਿੱਚ ਲੜ ਰਹੇ ਸੀਗੇ ਗਰੁੱਪ?
ਇੱਕ ਪਾਰਟੀ ਦੇ ਸਰ ਦੋ ਤਿੰਨ ਬੰਦੇ ਸੀਗੇ ਜਿਹੜੇ ਉਹ ਪੁਲਿਸ ਲੈ ਗਈ ਚੱਕ ਕੇ।
ਅੱਛਾ।
ਇੱਕ ਦੇ ਸੀਗੇ 15-20 ਬੰਦੇ, ਉਹਨਾਂ ਨੂੰ ਹੀ ਕੁੱਟਿਆ ਤੇ ਪੁਲਿਸ ਵਾਲੇ ਉਹਨਾਂ ਨੂੰ ਹੀ ਲੈ ਗਏ ਚੱਕ ਕੇ।
ਹੂੰ।
ਤੇ ਮੇਰੇ ਫਰੈਂਡ ਨੇ ਤਾਂ ਹੀ ਕਿਹਾ ਦੋਨੇ ਪਾਰਟੀਆਂ ਲੈ ਕੇ ਜਾਓ ਜੀ।
ਕਿਹੜੀ ਪੁਲਿਸ ਆਈ ਸੀਗੀ?
ਸਰ ਇਹ ਮੈਨੂੰ ਪਤਾ ਨਹੀਂ ਕਿਹੜੇ ਥਾਣੇ ਦੇ ਸੀਗੇ, ਆਈ ਪੈਂਦਾ ਆ।
ਪੀਸੀਆਰ ਆਈ ਸੀਗੀ ਜਾਂ ਕਿ ਕੌਣ ਆਇਆ ਸੀਗਾ?
ਪੀਸੀਆਰ ਹੀ ਸੀਗੀ ਸਰ, ਹਾਂਜੀ।
ਅੱਛਾ, 112 ਨੰਬਰ ਆਈ ਸੀ।
ਪੀਸੀਆਰ ਆਏ ਸੀ, ਹਾਂਜੀ।
ਅੱਛਾ, ਤੇ
ਤੇ ਮੈਨੂੰ ਲੱਗਦਾ ਮੇਰੇ ਫਰੈਂਡ ਨੇ ਸ਼ਾਇਦ ਉਹਨੂੰ ਪੀਸੀਆਰ ਨੂੰ ਫੋਨ ਕੀਤਾ ਸੀਗਾ, ਤਾਂ ਆਏ ਸੀਗੇ ਉਹ।
ਅੱਛਾ। ਦਿਲਸ਼ਾਦ ਕਰਦਾ ਕੀ ਹੈ?
ਦਿਲਸ਼ਾਦ ਸਰ ਉਹੀ ਉਹ ਸਟਾਲ ਲਾਂਦਾ ਉੱਥੇ, ਜੈਕਟ ਜੁਕਟ ਵਗੈਰਾ ਵੇਚ ਰਿਹਾ ਸੀਗਾ।
ਤੇ ਬੰਟੀ?
ਬੰਟੀ ਦੋਨੇ ਦੋਨੇ ਫਰੈਂਡ ਆ, ਦੋਨੇ ਇਕੱਠੇ ਵੇਚ ਰਹੇ ਸੀ ਨਾ ਸਰ।
ਇਕੱਠੇ ਇਕੱਠੇ ਮਾਲ ਵੇਚ।
ਹਾਂਜੀ ਹਾਂਜੀ ਹਾਂਜੀ, ਦੋਨੇ ਇਕੱਠੇ ਮਾਲ ਵੇਚ ਰਹੇ ਸੀਗੇ।
ਠੀਕ ਹੈ।
ਤੇ ਬਸ ਇੰਨਾ ਕਸੂਰ ਹੋਇਆ ਜੀ ਕਿ ਉਹਨੇ ਕਹਿਤਾ ਕਿ ਬਈ ਪੁਲਿਸ ਵਾਲਿਆਂ ਨੂੰ ਕਿ ਦੋਨੇ ਪਾਰਟੀਆਂ ਨੂੰ ਲੈ ਕੇ ਜਾਓ। ਇਹਨਾਂ ਨੇ ਅੱਧਾ ਪੌਣਾ ਘੰਟਾ ਹੋ ਗਿਆ, ਇਹਨਾਂ ਨੇ ਪੂਰਾ ਉਹ ਕੀਤਾ ਹੋਇਆ।
ਪਰਿਵਾਰ ਪਹੁੰਚਿਆ ਬੰਟੀ ਦਾ ਤੇ ਦਿਲਸ਼ਾਦ ਦਾ?
ਹਾਂਜੀ ਸਰ, ਦਿਲਸ਼ਾਦ ਦਾ ਵੀ ਬ੍ਰਦਰ ਆ ਗਿਆ ਤੇ ਬੰਟੀ ਦਾ ਵੀ ਬ੍ਰਦਰ ਆ ਗਿਆ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਨਹੀਂ ਸਰ, ਮੈਂ ਤਾਂ ਸਿਰਫ ਉਹਨਾਂ ਨੂੰ ਲੈ ਕੇ ਆਇਆ ਇੱਥੇ, ਮੇਰੇ ਕੋਈ ਸੱਟ ਨਹੀਂ ਲੱਗੀ, ਸੱਟ ਉਹਨਾਂ ਦੀ ਹੀ ਆ ਦੋਨੇ।
ਅੱਛਾ।
ਹਾਂ, ਉਹਨੇ ਹੀ ਕਿਹਾ ਸੀ, ਉਹਦੀ ਆ ਕੇ ਉਹਨਾਂ ਨੇ ਦਾਤ ਦੂਤ ਮਾਰਿਆ ਤੇ ਮੈਂ ਤਾਂ ਉਹਨਾਂ ਨੂੰ ਦੇਖਿਆ, ਮੈਂ ਕਿਹਾ ਇਹਨਾਂ ਦੇ ਸੱਟ ਲੱਗੀ, ਮੈਂ ਉਹਦਾ ਉਹ ਨਾਲ ਹੀ ਮਾਰ ਕੇ ਭੱਜ ਗਏ ਉਹ ਤੇ ਭੱਜੋ ਭੱਜੋ। ਮੈਂ ਫਿਰ ਉਹਨਾਂ ਨੂੰ ਦੋਨਾਂ ਨੂੰ ਲੈ ਕੇ ਆਇਆ ਤੇ ਹਜੇ ਸਟਾਲ ਤੇ ਵੀ ਇੱਕ ਮੁੰਡੇ ਨੂੰ ਮੈਂ ਛੱਡ ਕੇ ਆਇਆ ਤੇ ਹੁਣ ਵੀ ਉਹ 8-10 ਬੰਦੇ ਆ ਕੇ ਕਹਿ ਰਹੇ ਆ ਕਿ ਬਈ ਅੱਗ ਲਾ ਦੇਣੀ ਮਾਲ ਨੂੰ, ਇਹ ਕਰ ਦੇਣਾ, ਉਹ ਕਰ ਦੇਣਾ। ਉਹ ਮੈਨੂੰ ਬਾਰ-ਬਾਰ ਫੋਨ ਕਰੀ ਜਾ ਰਿਹਾ ਕਿ ਬਈ ਆ ਜਾ ਇੱਥੇ, ਇਹਨਾਂ ਨੇ ਕਹਿੰਦੇ ਆ ਅੱਗ ਲਾ ਦੇਣੀ ਆ, ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ। ਹੁਣ ਵੀ ਦੇਖੋ ਸਰ, ਇੰਨਾ ਕੁਝ ਕਰਨ ਤੋਂ ਬਾਅਦ ਵੀ ਉਹ ਹੁਣ ਵੀ ਅੱਗ ਲਾਉਣ ਦੀ ਗੱਲ ਕਰ ਰਹੇ ਆ ਉੱਥੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜੂ, ਰਾਜੂ।
ਰਾਜੂ ਜੀ, ਜਿਹੜੇ ਘਾਇਲ ਹੋਏ ਆ, ਤੁਹਾਡੇ ਵਿੱਚ ਕੋਈ ਪਛਾਣ ਹੈਗੀ ਇਹਨਾਂ ਦੀ?
ਬੰਟੀ ਮੇਰਾ ਭਰਾ ਵਾ, ਛੋਟਾ ਵਾ।
ਬੰਟੀ ਭਰਾ ਵਾ। ਕੀ ਕਰਦਾ ਹੈ?
ਹਾਂਜੀ। ਇਹ ਓਵਰਲੌਕ ਫੋਲਡਿੰਗ ਕਰਦਾ, ਪਾਰਟ ਟਾਈਮ ਆ, ਸੇਲ ਲਾਉਂਦੇ ਆ।
ਪਾਰਟ ਟਾਈਮ ਸੇਲ ਲਾਉਂਦੇ?
ਹਾਂਜੀ।
ਇਹ ਦੋਨੋਂ ਇਕੱਠੇ ਸੇਲ ਲਾਉਂਦੇ?
ਹਾਂਜੀ।
ਅੱਛਾ, ਤੇ ਅੱਜ ਕੀ ਹੋ ਗਿਆ ਜੀ ਇਹ ਸੀਐਮਸੀ ਹਸਪਤਾਲ ਪਹੁੰਚੇ?
ਪਤਾ ਨਹੀਂ ਮੈਨੂੰ, ਹੁਣੀ ਜਸਟ ਮੈਨੂੰ 15-20 ਮਿੰਟ ਪਹਿਲੇ ਫੋਨ ਆਇਆ ਕਿ ਭਾਈ ਇਹ ਲੜਾਈ ਹੋਈ, ਬੋਤਲਾਂ ਵੱਜੀਆਂ ਆ, ਸਾਨੂੰ ਕੁੱਟਿਆ ਨਾ ਵੀ ਆ ਜਾ। ਤੇ ਸਿਵਲ ਬੁਲਾਇਆ ਸੀ ਮੈਨੂੰ, ਸਿਵਲ ਤੇ ਮੈਂ ਜਾਂਦਾ ਜਾਂਦਾ ਜਦ ਮੈਂ ਆਪਣੇ ਭਰਾ ਨੂੰ ਵੀ ਬੁਲਾਇਆ ਵੀ ਸਿਵਲ ਆਇਆ ਭਾਈ ਉਹਨਾਂ ਨੂੰ, ਤੇ ਫਿਰ ਫੋਨ ਆਇਆ ਕਿ ਸੀਐਮਸੀ ਆ ਜਾਓ, ਤਬੀਅਤ ਜ਼ਿਆਦਾ ਖਰਾਬ ਆ।
ਅੱਛਾ, ਤੇ ਹੁਣ ਠੀਕ ਨੇ ਬੰਟੀ?
ਹਾਂਜੀ। ਨਹੀਂ, ਅਜੇ ਉਹਨੂੰ ਬੁਲਾਇਆ, ਹੋਸ਼ ਨਹੀਂ ਆ ਰਿਹਾ।
ਅੱਛਾ।
ਤੇ ਦੂਜੇ ਮੁੰਡੇ ਨੂੰ ਦੇਖਿਆ, ਉਹ ਵੀ ਜ਼ਿਆਦਾ ਸੱਟਾਂ ਵੱਜੀਆਂ।
ਠੀਕ ਹੈ ਜੀ। ਉਹ ਪਤਾ ਲੱਗਿਆ ਆਰੋਪੀ ਕਿਹੜੇ ਨੇ?
ਨਹੀਂ, ਸਾਨੂੰ ਹਜੇ ਕੁਝ ਨਹੀਂ ਪਤਾ ਇਹਦਾ।
ਦੱਸਿਆ ਜਾ ਰਿਹਾ ਹੈ ਕਿ ਦੋ ਗੁੱਟਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਬਹਿਸ ਬਸੀਆ ਚੱਲਦਾ ਸੀਗਾ ਤੇ ਬਹਿਸ ਬਸੀਆ ਇਹਨਾਂ ਕੋਲ ਵੱਜ ਜਾਂਦਾ ਕਿ ਖੂਨੀ ਝੜਪ ਜਿਹੜੀ ਕਿ ਉੱਥੇ ਦੇਖਣ ਨੂੰ ਮਿਲਦੀ ਹੈ। ਉੱਥੇ ਇੱਕ ਹੀ ਬੰਟੀ ਨਾਂ ਦੇ ਸ਼ਖਸ ਅਤੇ ਅ, ਅ, ਦਿਲਸ਼ਾਦ ਨਾਂ ਦੇ ਸ਼ਖਸ ਨੇ ਸਟਾਲ ਲਾਇਆ ਸੀ ਜੈਕਟਾਂ ਵੇਚਣ ਦਾ। ਦੋਨੋਂ ਦੋਸਤ ਜਿਹੜੇ ਕੀ ਹੈ ਜੈਕਟਾਂ ਵੇਚ ਰਹੇ ਸਨ ਤੇ ਅਚਾਨਕ ਹੀ ਜਿਹੜੇ ਕੀ ਹੈ ਉਹ ਦੋ ਗੁੱਟ ਉੱਥੇ ਲੜ ਰਹੇ ਹੋਣੇ ਸਨ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਜਦੋਂ ਕਰਦੇ ਆ ਦੋ ਸ਼ਖਸ ਤੇ ਉਹ ਉਹਨਾਂ ਦੇ ਉੱਤੇ ਹੀ ਹਾਵੀ ਹੋਣਾ ਸ਼ੁਰੂ ਹੋ ਜਾਂਦੇ ਨੇ ਤੇ ਮੌਕੇ ਤੇ ਪੁਲਿਸ ਆ ਕੇ ਪਹੁੰਚਦੀ ਹੈ ਤੇ ਬਾਕੀ ਤੇ ਪੁਲਿਸ ਦੋਨਾਂ ਗਰੁੱਪਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ। ਹੁਣ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੋ ਗਰੁੱਪਾਂ ਦੇ ਵਿੱਚ ਕੀ ਕਾਰਵਾਈ ਕਰੇਗੀ। ਹਾਲਾਂਕਿ ਦੋ ਸ਼ਖਸ ਜਿਹੜੇ ਕੀ ਹੈ Ludhiana ਦੇ ਸੀਐਮਸੀ ਦੇ ਵਿੱਚ ਦਾਖਲ ਕਰਾਏ ਗਏ ਨੇ। ਦੱਸਿਆ ਜਾ ਰਿਹਾ ਡਾਕਟਰ ਦੇ ਵੱਲੋਂ ਕਿ ਕਾਫੀ ਜਿਹੜੇ ਕੀ ਉਹਨਾਂ ਦੇ ਹਾਲਾਤ ਗੰਭੀਰ ਸਥਿਤੀ ਵਾਲੀ ਬਣੀ ਹੋਈ ਹੈ ਤੇ ਪੁਲਿਸ ਉਹਨਾਂ ਦੋਨਾਂ ਗੁੱਟਾਂ ਦੇ ਉੱਤੇ ਕੀ ਕਾਰਵਾਈ ਕਰੇਗੀ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੋਏਗਾ। ਔਰ ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ। ਦੋ ਗੁੱਟਾਂ ਵਿੱਚ ਚੀਮਾ ਚੌਂਕ ਤੇ ਲੜਾਈ ਹੋਈ ਹੈ।
ਹਾਂਜੀ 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 ਹਾਂਜੀ।
ਇਹ ਜਨਕਪੁਰੀ ਥਾਣੇ 'ਚ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਇਹ ਕੀ ਮਾਮਲਾ ਕੀ ਹੋ ਗਿਆ ਭਾਜੀ?
ਸ਼ਰਾਬ ਸ਼ੁਰੂ ਪੀਤੀ ਸਾਰਿਆਂ ਦੀ, ਆਪਸ 'ਚ ਲੜ ਪਏ।
ਜੀ।
ਦੋ ਤਿੰਨ ਬੰਦੇ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ, ਤੇ ਵਜ੍ਹਾ ਕੀ ਹੈ ਘਰ ਲੜਨ ਦੀ ਇਹਨਾਂ ਦੀ?
ਕੁਛ ਨਹੀਂ, ਬਸ ਇਹਨਾਂ ਦੀ ਵਜ੍ਹਾ ਦਾ ਪਤਾ ਨਹੀਂ ਕਿਆ, ਉਹੀ ਲੜ ਪਏ ਆਪਸ ਵਿੱਚ ਹੀ।
ਤੇ ਦੱਸਿਆ ਜਾ ਰਿਹਾ ਭਾਜੀ ਕਿ ਦੋ ਜ਼ਖਮੀ ਵੀ ਹੋਏ ਨੇ, ਸੀਐਮਸੀ ਵਿੱਚ ਦਾਖਲ ਕਰਾਏ ਗਏ।
ਹਾਂ, ਉਹ ਸਿਵਲ ਹਸਪਤਾਲ ਭੇਜੇ ਹੋਏ, ਸਿਵਲ ਹਸਪਤਾਲ ਗਏ।
ਹਾਂਜੀ, ਤੇ ਉਹਨਾਂ ਨਾਲ ਇਹਨਾਂ ਦਾ ਕੀ ਤਾਲੁਕ ਸੀਗਾ ਜੀ?
ਹੈ ਤਾਂ ਆਪਸ ਦੇ ਵਿੱਚ ਆੜੀ ਊੜੀ ਨੇ ਇਹ, ਵਧੀਆ ਇਹ। ਉਹ ਬੰਦੇ ਸੱਟਾਂ ਸੁੱਟਾਂ ਲੱਗੀਆਂ, ਸਾਰੇ ਹਸਪਤਾਲ ਭੇਜਦੇ ਆ।
ਅੱਛਾ, ਹਸਪਤਾਲ ਭੇਜੇ।
ਹਾਂਜੀ ਹਾਂਜੀ ਹਾਂਜੀ, ਸਿਵਲ ਹਸਪਤਾਲ ਭੇਜਦੇ ਆ।
ਅੱਛਾ ਜੀ।
ਮੈਡੀਕਲ ਕਰਾਉਣਗੇ, ਦੇਖਦੇ ਆ ਕੀ ਕਹਿੰਦੇ ਆ।